ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ। ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, ਯੂਪੀਐਸਸੀ ਦੇ ਸੈਂਟਰ ਖੋਲ੍ਹ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਵਿੱਦਿਅਕ ਸੈਸ਼ਨ 2025 ਦੌਰਾਨ ਪੰਜਾਬ ਦੇ ਸਿੱਖਿਆ ਵਿਭਾਗ ਨੇ ਕੌਮੀ ਪੱਧਰ ਤੇ ਵੱਡੀਆਂ ਮੱਲਾਂ ਮਾਰੀਆਂ ਨੇ। ਇਹ ਪਹਿਲੀ ਵਾਰ ਹੋਇਆ ਜਦੋਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ 265 ਵਿਦਿਆਰਥੀਆਂ ਨੇ JEE ਮੇਨ, 45 ਵਿਦਿਆਰਥੀਆਂ ਨੇ JEE ਐਡਵਾਂਸ ਤੇ 848 ਵਿਦਿਆਰਥੀਆਂ ਨੇ ਕੌਮੀ ਪੱਧਰ ਦੀ ਨੀਟ ਦੀ ਪ੍ਰੀਖਿਆ ਪਾਸ ਕਰਕੇ ਸਿੱਖਿਆ ਖੇਤਰ 'ਚ ਨਵਾਂ ਮੀਲ ਪੱਥਰ ਸਥਾਪਿਤ ਕੀਤਾ ਹੈ।
ਦਿਲ ਚ ਆਇਆ ਯਾਰ, ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਇੱਕੋ ਹੀ ਚੀਜ਼ ਹੈ ਜਿਹੜੀ ਇਹਨਾਂ ਪਰਿਵਾਰਾਂ ਨੂੰ ਗਰੀਬੀ ਚੋਂ ਕੱਢ ਸਕਦੀ ਹੈ। ਨਾ ਕੋਈ ਨੀਲਾ ਕਾਰਡ, ਨਾ ਹਰਾ ਕਾਰਡ, ਨਾ ਪੀਲਾ ਕਾਰਡ, ਇਹ ਨਹੀਂ ਕੱਢ ਸਕਦੇ। ਉਹ ਹੈਗੀ ਹੈ ਪੜ੍ਹਾਈ, ਉਹ ਹੈਗੀ ਹੈ ਐਜੂਕੇਸ਼ਨ। ਇਹਨਾਂ ਦੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਜੇ, ਉਹ 30-30 ਲੱਖ, 40-40 ਲੱਖ, 50-50 ਲੱਖ ਦੇ ਪੈਕੇਜ ਤੇ ਕੰਪਨੀ ਉਹਨਾਂ ਨੂੰ ਹਾਇਰ ਕਰਨ, ਫੇਰ ਗਰੀਬੀ ਚੱਕੀ ਜਾਊਗੀ ਜਨਾਬ ਜੀ। ਔਰ ਅੱਜ ਇਹ ਸੁਪਨੇ ਸੱਚ ਹੋ ਰਹੇ ਨੇ। 44 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਸਕੂਲ ਆਫ ਐਮੀਨੈਂਸ ਦੇ ਸਰਕਾਰੀ ਸਕੂਲਾਂ ਦੇ ਹੀ ਹੈ, ਕੋਈ ਰੁਪਈਆ ਨਹੀਂ ਲੱਗਿਆ। ਆਪੇ ਪਰਸੋਂ ਚੌਥੇ ਮੈਂ ਘਰੇ ਬੁਲਾਏ ਸੀ, 44 ਬੱਚੇ JEE ਐਡਵਾਂਸ ਯਾਨੀ ਕਿ ਆਈਆਈਟੀ ਕਲੀਅਰ ਕਰ ਗਏ ਜੀ ਜੇ ਪੇਪਰ।
ਪੰਜਾਬ ਸਰਕਾਰ ਦਾ ਖੁਆਬ, ਸਿੱਖਿਆ 'ਚ ਨੰਬਰ 1 ਬਣੇ ਪੰਜਾਬ।